ਬਿੱਤੇ ਦਿਨੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਦਲਵੀਰ ਸਿੰਘ ਗੋਲਡੀ ਆਪਣੇ ਪਰਿਵਾਰ ਦੇ ਨਾਲ ਧੂਰੀ ਦੇ ਵਿੱਚ ਵੋਟ ਪਾਣ ਪਹੁੰਚੇ ਜਿੱਥੇ ਉਹਨਾਂ ਦੇ ਵੱਲੋਂ ਵੋਟਰਾਂ ਨੂੰ ਅਪੀਲ ਕੀਤੀ ਗਈ ਖਾਸ ਕਰਕੇ ਧੂਰੀ ਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਵੱਤੋਂ ਵੱਧ ਜਿਹੜਾ ਇੱਥੇ ਆ ਕੇ ਆਪਣੇ ਮਨਪਸੰਦ ਦਾ ਉਮੀਦਵਾਰ ਤੇ ਪਾਰਟੀ ਨੂੰ ਵੋਟ ਪਾਈ ਜਾਵੇ ਉਹਨਾਂ ਨੇ ਕਿਹਾ ਹੈ ਕਿ ਘਰ ਬੈਠ ਕੇ ਹਾਲਾਤ ਨਹੀਂ ਬਦਲਨੇ ਬਾਹਰ ਨਿਕਲੋ ਤੇ ਆਪਣੇ ਹੱਕ ਦਾ ਇਸਤੇਮਾਲ ਕਰੋ ਤਾਂਕਿ ਦੇਸ਼ ਨੂੰ ਚੰਗੀ ਲੀਹ ਦੇ ਉੱਤੇ ਲੈ ਕੇ ਜਾਇਆ ਜਾ ਸਕੇ ਪਹਿਲਾਂ ਤਾਂ ਮੈਂ ਤੁਹਾਡੇ ਸਾਰਿਆਂ ਦਾ ਮੀਡੀਆ ਵਾਲਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਚੱਪੇ-ਚੱਪੇ ਤੇ ਪਹੁੰਚ ਗਏ ਜਿਹੜੀ ਆਪਦੀ ਡਿਊਟੀ ਨੂੰ ਬਖੂਬੀ ਨਿਭਾ ਰਹੇ ਹੋ ਤੇ ਦੂਸਰਾ ਮੈਂ ਬੇਨਤੀ ਕਰਦਾ ਸਾਰੇ ਹਿੰਦੁਸਤਾਨ ਦੇ ਵੋਟਰ ਸਹਿਬਾਨ ਨੂੰ ਪੰਜਾਬ ਦੇ ਵੋਟਰ ਸਹਿਬਾਨ ਨੂੰ ਸੰਗਰੂਰ ਲੋਕ ਸਭਾ ਦੇ ਵੋਟਰ ਸਹਿਬਾਨ ਨੂੰ ਖਾਸ ਤੌਰ ਤੇ ਧੂਰੀ ਦੇ ਵੋਟਰ ਸਹਿਬਾਨ ਨੂੰ ਕਿ ਆਪਾਂ ਵੱਧ ਤੋਂ ਵੱਧ ਜਿਹੜਾ ਇਹ ਵੋਟ ਦਾ ਆਪਾਂ ਨੂੰ ਰਾਈਟ ਮਿਲਿਆ ਆਪਾਂ ਇਹਦਾ ਇਸਤੇਮਾਲ ਵਧੀਆ ਤਰੀਕੇ ਨਾਲ ਕਰ ਸਕੀਏ ਤੇ ਆਪਦੀ ਮਨਪਸੰਦ ਮਨਪਸੰਦ ਜਿਹੜਾ ਉਮੀਦਵਾਰ ਆ ਮਨਪਸੰਦ ਜਿਹੜੀ ਪਾਰਟੀ ਆ ਉਹਨੂੰ ਚੁਣ ਸਕੀਏ ਕਿਸ ਤਰ੍ਹਾਂ ਦੀ ਜਿੱਤ ਲੱਗਦੀ ਆ ਆਵਾਜ਼ ਪੜ ਬਹੁਤ ਵਧੀਆ ਤਰੀਕੇ ਨਾਲ ਲੋਕਾਂ ਦਾ ਹੁੰਗਾਰਾ ਜੀ ਅਸੀਂ ਪਹਿਲਾਂ ਮੈਂ ਪਿੰਡਾਂ ਚ ਜਾ ਕੇ ਆਇਆ ਤੇ ਹੁਣ ਸ਼ਹਿਰ ਦੇ ਵਿੱਚ ਆ ਤੇ ਮੈਂ ਆਪਦੇ ਪੂਰੇ ਪਰਿਵਾਰ ਨਾਲ ਮੇਰੇ ਪਿਤਾ ਜੀ ਮੇਰੇ ਮਾਤਾ ਜੀ ਮੇਰੀ ਵਾਈਫ ਮੇਰੇ ਬ੍ਰਦਰ ਸਾਰੇ ਅਸੀਂ ਜਿਹੜਾ ਆਪਦੀ ਵੋਟ ਦਾ ਇਸਤੇਮਾਲ ਕਰਕੇ ਆਇਆ ਤੇ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਇਹ ਵੋਟ ਪਾਉਣ ਦਾ ਰਾਈਟ ਆਪਾਂ ਨੂੰ ਬੜੇ ਔਖੇ ਸਾਡੇ ਸ਼ਹੀਦਾਂ ਨੇ ਸੰਘਰਸ਼ ਕਰ ਕਰਕੇ ਇਹ ਲੈ ਕੇ ਦਿੱਤਾ ਸੋ ਕੱਲਾ ਕੱਲਾ ਬੰਦਾ ਜਿਹੜੀ ਆਪਦੀ ਵੋਟ ਦਾ ਇਸਤੇਮਾਲ ਕਰੇ ਬਿਲਕੁਲ ਉਹਨਾਂ ਲਈ ਅੱਜ ਇਹ ਮੌਕਾ ਤੇ ਦੇਖੋ ਤੁਸੀਂ ਆਪਣੇ ਮਨਪਸੰਦ ਤਰੀਕੇ ਨਾਲ ਜਿਹੜੇ ਵੀ ਉਮੀਦਵਾਰ ਨੂੰ ਚੁਣਨਾ ਚਾਹੁੰਦੇ ਆ ਕਿਉਂਕਿ ਆਪਾਂ ਸੋਚਦੇ ਹੁੰਦੇ ਆ ਕਈ ਵਾਰ ਆਪਾਂ ਕੋਈ ਕਮੀਆਂ ਪੇਸ਼ੀਆਂ ਵੀ ਕਰਦੇ ਆ ਵੀ ਆਹ ਚੀਜ਼ ਠੀਕ ਨਹੀਂ ਹੈਗੀ ਆਹ ਚੀਜ਼ ਗਲਤ ਆ ਸੋ ਅੱਜ ਮੌਕਾ ਸਾਰਿਆਂ ਕੋਲ ਹੈ ਆਪਣੇ ਮਨਪਸੰਦ ਲੀਡਰ ਸਾਹਿਬਾਨ ਨੂੰ ਆਪਣੀ ਮਨਪਸੰਦ ਪਾਰਟੀ ਨੂੰ ਚੁਣਨ ਦਾ ਸੋ ਮੇਰੀ ਨੌਜਵਾਨਾਂ ਨੂੰ ਜਿਹੜੇ ਪਹਿਲੀ ਵਾਰ ਵੋਟ ਪਾ ਰਹੇ ਨੇ ਛੋਟੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਹੈ ਕਿ ਉਹ ਵੱਧ ਤੋਂ ਵੱਧ ਆਪਣੇ ਜੜੀ ਵੋਟ ਦਾ ਇਸਤੇਮਾਲ ਕਰਨ